ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਦਾ ਸਾਰਾ ਬਹੁਤ ਵੱਡਾ ਜਹਾਜ਼ ਹੈ ਜੀ, ਜਿਹਦੇ ਵਿੱਚ ਆਪਾਂ ਜਾਣਾ ਹੈ। ਹੁਣ ਸਾਈਕਲਾਂ ਇੱਥੇ ਖੜ੍ਹਾਤੀਆਂ, ਮੀਂਹ ਜਰ ਤੋਂ ਬਚਾ ਕੇ ਆਪਾਂ ਇੱਥੇ ਖੜ੍ਹਾਈਆਂ ਹੋਈਆਂ। ਸਾਫ਼ ਪਤਾ ਲੱਗ ਰਿਹਾ ਜੀ ਕਿੰਨਾ ਜ਼ਿਆਦਾ ਰਫ ਹੈ ਜੀ। ਲਓ ਜੀ, ਆਹ ਸਾਰੀਆਂ ਖੋਲ੍ਹ ਕੇ ਫਿਰ ਇੱਕ ਵਾਰੀ ਬੰਦ ਵੀ ਕਰ ਦਿੰਦੇ ਆ। ਠੀਕ ਹੈ, ਪੰਗੇ ਪੁੰਗੇ ਲੈਣ ਦੀ ਬਾਬਾ ਜੀ ਸਾਡੀ ਆਦਤ ਬਹੁਤ ਭੈੜੀ ਹੈ ਜੀ, ਕਿ ਨਹੀਂ? ਸਮਾਨ ਪੈਕ ਹੋ ਗਿਆ, ਸਾਈਕਲਾਂ ਹੋ ਗਈਆਂ ਨੇ ਤਿਆਰ ਸਾਰਿਆਂ ਦੀਆਂ। ਤੇ ਇੱਧਰ ਆਪਣਾ ਖਾਣ ਪੀਣ ਦਾ ਸਮਾਨ ਜਿਹੜਾ ਕੱਲ੍ਹ ਮੈਂ ਲੈ ਕੇ ਆਇਆ ਸੀਗਾ ਜੀ ਮਾਰਟ ਤੋਂ, ਚੰਗਾ ਦੁੱਧ ਲਿਆਇਆ ਸੀਗਾ। ਥੋੜ੍ਹਾ ਜਿਹਾ ਰੱਸੀ ਸੰਦੀਪ ਟਾਈਟ ਜ਼ਿਆਦਾ ਨਾ ਬੰਨ੍ਹੀਂ, ਨਹੀਂ ਤਾਂ ਦੁੱਧ ਪਾਟ ਜਾਊਗਾ। ਠੀਕ ਹੈ, ਤੇ ਇੱਧਰ ਆਪਣਾ ਸਮਾਨ ਤਿਆਰ ਹੋ ਗਿਆ, ਬਸ ਇਹ ਕੱਸੀ ਤੱਕ ਹੀ ਲੈ ਕੇ ਜਾਣਾ ਜੀ, ਸ਼ਿਪ ਤੱਕ। ਮੈਂ ਬਾਰ-ਬਾਰ ਨਾ ਜਹਾਜ਼ ਨੂੰ ਜਿਹੜਾ ਹੈਗਾ ਕਿਸ਼ਤੀ ਬੋਲ ਦਿੰਦਾ, ਉਹ ਥੋੜ੍ਹਾ ਜਿਹਾ ਤੁਸੀਂ ਇਹ ਕਰ ਲਿਓ ਮੈਨੇਜ, ਉਹਦੇ ਲਈ ਬਹੁਤ ਬਹੁਤ ਮਾਫੀ ਮੰਗਦਾ ਮੈਂ। ਤੇ ਆਪਾਂ ਹੁਣ ਚੱਲਦੇ ਆ ਜੀ, ਜਹਾਜ਼ ਆਪਣੀ ਜੈਟੀ ਹੈ ਜੀ, ਆਪਣੀ ਹੱਡੋ ਜੈਟੀ ਤੋਂ ਆਪਣਾ ਜਿਹੜਾ ਹੈਗਾ ਜਹਾਜ਼ ਚੱਲਣਾ ਹੈ। ਜਿਹੜੀ ਚਾਥਮ ਮਿਲ ਹੈ ਉਹਦੇ 3 ਨੰਬਰ ਗੇਟ ਤੋਂ ਆਪਣਾ ਜਿਹੜਾ ਜਹਾਜ਼ ਚੱਲਣਾ। ਦੋ ਤਿੰਨ ਵਾਰੀ ਚੈਕਿੰਗ ਹੋਏਗੀ, ਚੈਕਿੰਗ ਹੋਣ ਤੋਂ ਬਾਅਦ ਆਪਾਂ ਅੰਦਰ ਜਾਵਾਂਗੇ ਤੇ ਬਸ ਫਿਰ ਉਸ ਤੋਂ ਬਾਅਦ ਅਸੀਂ ਚੱਲ ਪਵਾਂਗੇ ਜੀ ਪੋਰਟ ਬਲੇਅਰ ਤੋਂ ਕੈਂਪਬੈਲ ਬੇ ਵੱਲ ਨੂੰ। ਕੈਂਪਬੈਲ ਬੇ ਜਿਹੜਾ ਕਿ ਪੰਜਾਬੀਆਂ ਦਾ ਇੱਕ ਵਸਾਇਆ ਹੋਇਆ ਬਹੁਤ ਹੀ ਵਧੀਆ ਸੋਹਣਾ ਟਾਪੂ ਗ੍ਰੇਟ ਨਿਕੋਬਾਰ ਦੇ ਵਿੱਚ, ਬਹੁਤ ਹੀ ਸੋਹਣਾ ਪਿੰਡ ਹੈ ਜੀ। ਤੇ ਸ਼ੁਰੂ ਕਰਦੇ ਹਾਂ ਜੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਇੱਕ ਅਨਸੀਨ ਅੰਡਮਾਨ ਸੀਰੀਜ਼ ਦੇ ਨੌਵੇਂ ਪਾਰਟ ਦੇ ਵਿੱਚ, ਨੌਵੇਂ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ। ਸ਼ਹਿਰ ਪੋਰਟ ਬਲੇਅਰ ਤੋਂ, ਏਰੀਆ ਪੁਲਿਸ ਲਾਈਨ, ਤੇ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂਆਤ ਜੀ। ਆਪਾਂ ਜਾ ਰਹੇ ਹਾਂ ਜੀ ਪੋਰਟ ਬਲੇਅਰ ਤੋਂ ਕੈਂਪਬੈਲ ਬੇ, ਇੱਕ ਤਕਰੀਬਨ 500 ਕੁਛ ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰਕੇ, ਨੋਟੀਕਲ ਮਾਈਲ ਆਪਣੇ ਮੰਨ ਲਈਏ 200 ਕੁਛ ਹੋ ਜਾਂਦੇ ਨੇ, ਉਹ ਸਫ਼ਰ ਤੈਅ ਕਰਕੇ ਆਪਣਾ ਪਹੁੰਚ ਰਹੇ ਜੀ ਆਪਣਾ ਕੈਂਪਬੈਲ ਬੇ ਵੱਲ ਨੂੰ। ਤੇ ਇਹ ਸਾਰੀ ਦੀ ਸਾਰੀ ਟ੍ਰਿਪ ਸਪਾਂਸਰਡ ਹੈ ਜੀ ਕੈਂਪਬੈਲ ਬੇ ਵਾਲਿਆਂ ਵੱਲੋਂ। ਚਲੋ ਜੀ, ਸਮਾਨ pack, speaker on the go, ਗਾਣੇ ਚਲਾਵਾਂਗੇ, ਭੇਟਾਂ ਲਾਵਾਂਗੇ, ਸ਼ਬਦ ਲਾਵਾਂਗੇ ਤੇ ਵਧੀਆ ਜਿਹੜਾ ਹੈਗਾ ਸਫ਼ਰ ਨਿਬੇੜ ਦਾਂਗੇ ਜੀ। ਚਲੋ ਜੀ, ਚੱਲਦੇ ਹਾਂ, ਇੱਕ ਵਧੀਆ ਜਿਹੇ ਇੰਟਰੋ ਦੇ ਨਾਲ ਸ਼ੁਰੂਆਤ ਕਰਦੇ ਹਾਂ। ਚਲੋ ਜੀ, ਇੱਥੋਂ ਲਾਣਾ ਔਖਾ ਹੁੰਦਾ, ਮੈਂ ਬਾਰ-ਬਾਰ ਕਹਿੰਦਾ। ਨਿਕਲ ਗਏ ਹਾਂ ਜੀ ਤੇ ਹੁਣ ਉੱਥੇ ਮਿਲਦੇ ਆ ਹੱਡੋ ਜੈਟੀ ਗੇਟ ਨੰਬਰ 3 ਤੇ ਜਾ ਕੇ। ਸਾਈਕਲਾਂ ਲਿਆ ਕੇ ਖੜ੍ਹਾਤੀਆਂ ਤੇ ਇਧਰੋਂ ਹੱਥ ਉਹਨਾਂ ਦਾ ਆ ਗਿਆ ਕਿ ਜਾਓ ਜੀ। ਪਹਿਲੇ ਕਹਿ ਰਹੇ ਸੀਗੇ ਇਹਦਾ ਪਤਾ ਕਰਨਾ ਪੈਣਾ ਫਰੀਟ ਦੇ ਬਾਰੇ ਕੀ ਹਿਸਾਬ ਕਿਤਾਬ ਹੈ, ਫਰੀਟ 'ਚ ਜਾਂਦਾ ਹੈ। ਤੇ ਫਿਰ ਹੁਣ ਉਹ ਮਾੜੀ ਟਿਕਟ ਇਹਨਾਂ ਕੋਲ ਵਾਪਸ ਲੈ ਲੈਂਦੇ ਆ ਤੇ ਫਿਰ ਹੁਣ ਅੱਗੇ ਵੱਲ ਨੂੰ ਨਿਕਲਦੇ ਹਾਂ ਜੀ। ਪੋਰਟ ਮੈਨੇਜਮੈਂਟ, ਗੇਟ ਨੰਬਰ 3, ਹੱਡੋ ਜੈਟੀ।
कार्गो वाला अंदर ही काटेगा आप लोग को।
हाँ, वो हमारी बात हो गई थी। ਪਰਲੇ ਪਾਸੇ ਖੜ੍ਹੀ ਹੋਏਗੀ MV Sindhu, ਜਿਹਦੇ 'ਚ ਅਸੀਂ ਜਾਣਾ ਹੈ। ਅੰਦਰ ਸਾਡੀ ਪਰਚੀ ਸਾਰੀ ਕਾਰਗੋ ਵਾਲਾ ਹੀ ਕੱਟੇਗਾ। ਟੂਰਿਸਟ ਇਨਫੋਰਮੇਸ਼ਨ ਸੈਂਟਰ, ਇੱਥੇ ਟਿਕਟ ਚੈੱਕ ਹੋਊਗੀ। ਜਿਵੇਂ ਇਹ ਹਰਪਾ ਸੰਦੀਪ ਟਿਕਟ ਫੜ ਕੇ ਖੜ੍ਹਾ ਹੋਇਆ, ਨਾਲ ਆਧਾਰ ਕਾਰਡ ਇੱਥੇ ਚੈੱਕ ਕਰਦੇ ਨੇ ਤੇ ਉਸ ਤੋਂ ਬਾਅਦ ਅਗਾਂਹ ਨੂੰ ਭੇਜਦੇ ਨੇ। ਆਪਣੀ ਟਿਕਟ ਤਕਰੀਬਨ ਚਾਰ ਬੰਦਿਆਂ ਦੀ ਲੱਗੀ ਹੈ ਜੀ 17,000 ਰੁਪਏ ਦੇ ਕਰੀਬ ਇੱਥੋਂ ਦੀ ਕੈਂਪਬੈਲ ਤੱਕ ਦੀ। ਤੇ ਇਹ ਸਾਈਕਲ ਦਾ ਪ੍ਰਾਈਸ ਬਹੁਤ ਜ਼ਿਆਦਾ ਲੱਗ ਗਿਆ ਜੀ ਇੱਥੇ, ਤੇ ਤਕਰੀਬਨ 2500 ਕੁਛ ਰੁਪਏ ਸਾਈਕਲ ਦੇ ਲੱਗੇ ਨੇ ਪਰ ਇੱਕ ਸਾਈਕਲ ਦੇ, ਤੇ ਚਾਰ ਸਾਈਕਲਾਂ ਦਾ 10,000 ਕੁਛ ਰੁਪਈਆ ਜਿਹੜਾ ਹੈਗਾ ਲੱਗੇਗਾ ਜੀ ਅੱਗੇ ਲੈ ਕੇ ਜਾਣ ਦਾ ਜੀ ਸਾਈਕਲਾਂ ਕੈਂਪਬੈਲ ਬੇ ਦੇ ਵਿੱਚ। ਤੇ ਆਪਾਂ ਖੁਸ਼ੀ ਹੁੰਦੀ ਹੈ, ਕਹਿੰਦੇ ਪਏ ਹਾਂ ਕਿ ਆਪਾਂ ਜਿਹੜੇ ਕੈਂਪਬੈਲ ਜਾਣ ਵਾਲੇ ਸਾਈਕਲਾਂ ਦੇ ਪਹਿਲੇ ਪੰਜਾਬੀ ਆ ਜੀ। ਤੇ ਸਾਨੂੰ ਇਹ ਸਾਰੇ ਕਹਿ ਰਹੇ ਨੇ ਉੱਥੇ ਜਿਹੜਾ ਹੈਗਾ ਵਾ ਸਾਰੇ ਸਾਨੂੰ ਸਾਰੇ ਕਹਿ ਰਹੇ ਨੇ ਇੱਥੇ ਜਿੰਨੇ ਵੀ ਬੰਦੇ ਆਪਾਂ ਨੂੰ ਮਿਲੇ, ਕਹਿੰਦੇ ਕੈਂਪਬੈਲ ਬੇ ਤਾਂ ਸਾਈਕਲ ਅਸੀਂ ਦੇਖੇ ਨਹੀਂ ਜੀ ਜਿਹੜਾ ਕੋਈ ਲੈ ਕੇ ਗਿਆ ਹੋਵੇ ਪੰਜਾਬ ਤੋਂ। ਟਿਕਟ ਤੇ ਆਹ ਸਪੀਕਰ ਵਧੀਆ ਲੈ ਲਿਆ ਤਾਂ ਕਰਕੇ ਆਪਣਾ ਐਂਟਰਟੇਨਮੈਂਟ ਵਧੀਆ ਹੋ ਜਾਊਗਾ। ਲਗੇਜ ਇੱਧਰਲੇ ਪਾਸੇ ਜਾਂਦਾ ਹੈ, ਅਸੀਂ ਇੱਧਰਲੇ ਪਾਸੋਂ ਜਾ ਰਹੇ ਹਾਂ ਜੀ ਸਾਈਕਲਾਂ ਦੇ ਨਾਲ। ਤੇ ਸਾਰੀ ਦੀ ਸਾਰੀ ਐਕਸਰੇ ਮਸ਼ੀਨ ਨਾਲ ਚੈਕਿੰਗ ਜੀ, ਜਮਾ ਚੈੱਕ ਕਰ ਦਿੰਦੇ ਅੰਦਰ ਤੱਕ ਦਾ ਸਾਰਾ ਕੁਝ, MRI, CNG ਸਭ ਕੁਝ ਹੋ ਗਈ ਜੀ। ਵੈਰੀਫਿਕੇਸ਼ਨ ਪੂਰੀ ਕਲੀਅਰ ਕਰ ਲਈ ਜੀ। ਤੇ ਪ੍ਰਵੇਸ਼ ਸੱਜੇ ਪਾਸੋਂ ਦਿਖਾ ਰਿਹਾ, ਪਰ ਆਪਾਂ ਖੱਬੇ ਪਾਸੋਂ ਕਰਾਂਗੇ ਜੀ, ਗੇਟ ਨੰਬਰ 1 ਤੋਂ। ਗਵਰਨਮੈਂਟ ਸ਼ਿਪ ਬੋਰਡਿੰਗ ਗਵਰਨਮੈਂਟ ਵਾਲੀ ਹੈ ਜੀ ਨਾਲੰਦਾ, ਇੱਧਰ ਪ੍ਰਾਈਵੇਟ ਵਾਲੀ ਹੋਣਗੇ। ਲਓ ਜੀ ਲਓ, ਲਗਜ਼ਰੀ ਕਰੂਜ਼ ਸਿੰਧੂ, ਇਹ ਥੋੜਾ ਲਗਜ਼ਰੀ ਚ ਆ ਜਾਂਦਾ ਹੈ। ਤੇ ਸਾਈਕਲਾਂ ਦੇ ਵਾਹਵਾ ਪੈਸੇ ਲੱਗ ਗਏ ਜੀ, 10,080 ਰੁਪਏ ਚਾਰ ਸਾਈਕਲਾਂ ਦੇ। ਹਰੀ ਹਰੀ ਬੋਲ ਜੀ। ਇਹ ਬਣਦੀ ਜੀ ਗੇਮ। ਇਦਾਂ ਦੀਆਂ ਕਸ਼ਤੀਆਂ 'ਚ ਜਾਣਾ ਸੌਖਾ ਨਹੀਂ ਹੈਗਾ, ਅੱਜ ਲੱਗ ਰਿਹਾ ਹੈ, ਵਿਸ਼ਵਾਸ ਹੋ ਰਿਹਾ। ਇਹ ਸਾਰੇ ਖਰਚੇ ਤਾਂ ਅੱਡ ਨੇ, ਪੋਰਟ ਮੈਨੇਜਮੈਂਟ ਟਰਸਟ ਵਾਲਿਆਂ ਦਾ ਖਰਚਾ ਲੱਗਦਾ ਜੀ ਅਲੱਗ। ਉਹ ਤਕਰੀਬਨ ਹੁੰਦਾ ਹੈ 47 ਰੁਪਏ ਪਰ ਬਾਈਸਾਈਕਲ ਦਾ ਜਿਹੜਾ ਤਕਰੀਬਨ, ਪਲੱਸ ਸ਼ਾਇਦ ਥੋੜ੍ਹੀ ਜਿਹੀ GST ਲੱਗਦੀ ਹੈ, ਉਹ ਪਾ ਕੇ 222 ਰੁਪਏ ਬਣਦੇ ਨੇ ਓਵਰਆਲ। ਤੇ ਉਸ ਤੋਂ ਬਾਅਦ ਇੱਥੇ ਦਾ ਵੀ ਤੇ ਉੱਥੇ ਦਾ ਵੀ ਕੱਟਦਾ, ਦੋ ਵਾਰੀ ਕੱਟਦਾ ਪੋਰਟ ਮੈਨੇਜਮੈਂਟ ਟਰਸਟ ਦਾ, ਤਕਰੀਬਨ 450 ਰੁਪਏ ਲੱਗਿਆ ਹੋਇਆ। ਇਹ ਜੀ ਆਪਣੀ ਕਿਸ਼ਤੀ ਹੈ ਜੀ ਸਿੰਧੂ, ਤੇ ਟਿਕਟ ਤੇ ਲਿਖਿਆ ਹੋਇਆ ਸੀ ਨਾਲੰਦਾ, ਜਾ ਸਿੰਧੂ ਰਹੀ ਹੈ। ਸਾਈਕਲ ਇੱਧਰ ਖੜਾ ਹੈ, ਤਿੰਨ ਵਾਰੀ ਗਿਰ ਗਿਆ, ਇੰਨੀ ਹਵਾ ਖੜੀ ਸੀ। ਮੈਂ ਪਿੱਛੇ ਟਿਕਟ ਕਢਾਉਣ ਗਿਆ ਤੇ ਬਾਈ ਕਿਸੇ ਨੇ ਚੱਕਿਆ ਨਹੀਂ। ਚਲੋ ਕੋਈ ਚੱਕਰ ਨਹੀਂ। ਤੇ ਇੱਥੇ ਵਾਹਵਾ ਗੰਦਾ ਹੋ ਗਿਆ, ਇੱਕ ਵਾਰੀ ਪਹਿਲੇ ਗਿਰਿਆ ਸੀਗਾ ਹਵਾ ਦੇ ਨਾਲ ਬਹੁਤ। ਇਹ ਥੋੜਾ ਜਿਹਾ ਹਲਕਾ, ਭਾਰ ਨਾ ਲੱਦਿਆ ਹੋਵੇ ਤਾਂ ਗਿਰ ਜਾਂਦਾ ਹੁੰਦਾ ਸਾਈਕਲ। ਤੇ ਇੱਥੋਂ ਦੀ ਚੜ੍ਹਦੇ ਆ ਜੀ MV, MV ਤਾਂ ਨਹੀਂ, ਮੋਟਰ ਵਹੀਕਲ ਹੋ ਗਿਆ, ਇਹ ਸਿੰਧੂ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਜੀ ਸਾਰਾ ਦਾ ਸਾਰਾ ਬਹੁਤ ਵੱਡਾ ਜਹਾਜ਼ ਹੈ ਜੀ ਜਿਹਦੇ ਵਿੱਚ ਆਪਾਂ ਜਾਣਾ ਹੈ। ਤੇ ਇਹ ਮੰਨ ਕੇ ਚੱਲੀਏ ਜਿਹੜਾ MV Swaraj ਦੀਪ ਸੀਗਾ ਉਹਦੇ ਨਾਲੋਂ ਛੋਟਾ ਸੀਗਾ, ਉਹਦੇ ਨਾਲੋਂ ਛੋਟਾ ਵੈ, ਪਰ ਇਹ ਜਿਹੜਾ ਹੈਗਾ ਸੀ ਰਫ ਹੈ ਬਹੁਤ ਜ਼ਿਆਦਾ ਕਹਿ ਰਹੇ ਨੇ, ਜਿੱਦਾਂ ਮਿਲਟਰੀ ਵਾਲੇ ਬਾਈਆਂ ਕੋਲ ਪੁੱਛਿਆ ਆਪਾਂ, ਤੇ ਪਿੱਛੇ ਹੋਰ ਦੋ ਚਾਰ ਬੰਦੇ ਜਿਹੜੇ ਜਵਾਬ ਦੇ ਰਹੇ ਸੀਗੇ ਉਹ ਇਹੀ ਦੇ ਰਹੇ ਸੀਗੇ ਕਿ ਕਹਿੰਦੇ ਸੀ ਬਹੁਤ ਜ਼ਿਆਦਾ ਰਫ ਹੈ, ਹੋ ਸਕਦਾ ਤੁਹਾਨੂੰ ਮੋਸ਼ਨ ਸਿਕਨੈਸ ਹੋ ਜਾਏ, ਹੋ ਸਕਦਾ ਤੁਹਾਨੂੰ ਸੀ ਸਿਕਨੈਸ ਹੋ ਜਾਏ, ਉਲਟੀਆਂ ਕਰ ਕਰਕੇ ਤੁਹਾਡਾ ਜਿਹੜਾ ਹੈਗਾ ਬਹੁਤ ਜ਼ਿਆਦਾ ਕੰਮ ਖਰਾਬ ਹੋ ਸਕਦਾ, ਤੇ ਆਪਣੇ ਨਾਲ ਜਿਹੜੀ ਸੀਗੀ ਅੰਗਰੇਜ਼ੀ ਦਵਾਈ ਲੈ ਲਿਓ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਬੋਲੀ, ਬਾਈ ਜੀ ਅੰਗਰੇਜ਼ੀ ਦਵਾਈ ਤਾਂ ਦੇਖੋ ਕੋਸ਼ਿਸ਼ ਕਰੀਦਾ ਨਹੀਂ ਨਾ ਲਈਏ, ਵੈਸੇ ਤਾਂ ਬਿਲਕੁਲ ਲੈਂਦੇ ਹੀ ਨਹੀਂ ਆ। ਤੇ ਆਪਾਂ ਜਿਹੜਾ ਹੈਗਾ ਚੀਜ਼ ਲਵਾਂਗੇ, ਸੌਂਫ ਵਗੈਰਾ ਬੰਦਾ ਲੈ ਲੈਂਦਾ ਆਪਣੇ ਨਾਲ, ਤੇ ਇਦਾਂ ਹੀ ਅਦਰਕ ਉਦਰਕ ਜਾਂ ਕੋਈ ਚੀਜ਼ਾਂ ਦੀਆਂ ਚੀਜ਼ਾਂ ਰੱਖ ਲੇ ਜਿਹਦੇ ਨਾਲ ਵਧੀਆ ਹੈਗਾ ਵਾ ਡੰਗ ਸਰ ਜਾਂਦਾ ਜੀ ਤੇ ਆਪਣਾ ਬਚਾਅ ਰਹਿੰਦਾ। ਹੁਣ ਇਹ ਜਹਾਜ਼ ਦੇਖ ਸਕਦੇ ਹੋ ਇੱਕ ਫਰੇਮ 'ਚ ਨਜ਼ਰ ਆ ਰਿਹਾ, ਪੂਰੇ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ। ਜਿਹੜਾ ਉਹ ਪਹਿਲੇ ਵਾਲਾ ਜਹਾਜ਼ ਸੀਗਾ ਨਾ, ਜਿਹਦਾ ਨਾਮ ਸੀਗਾ ਆਪਣਾ MV Swaraj ਦੀਪ, ਉਹ ਇੱਕ ਫਰੇਮ 'ਚ ਨਜ਼ਰ ਨਹੀਂ ਆਉਂਦਾ ਸੀਗਾ, ਬਹੁਤ ਵੱਡਾ ਸੀ, 156 ਮੀਟਰ ਉਹਦੀ ਜਿਹੜੀ ਹੈਗੀ ਹੈ ਕੁੱਲ ਲੈਂਥ ਸੀਗੀ। ਪਰ ਦੇਖ ਲਓ ਜੀ ਇਹ ਨਾ ਨਾ ਕਰਦੇ 50, 60, 70 ਮੀਟਰ ਦੇ ਕਰੀਬ ਤਾਂ ਇਹ ਵੀ ਹੋਊਗਾ, ਇੱਕ ਆਈਡੀਆ ਅਗਰ ਮੈਂ ਮੰਨ ਕੇ ਚੱਲਾਂ ਜੀ, ਇੰਨੇ ਦੇ ਕਰੀਬ ਤਾਂ ਇਹ ਵੀ ਹੈਗਾ। ਤੇ ਇੱਥੇ ਜਿਹੜੀਆਂ ਪਿੱਛੇ ਨੇਵੀ ਉਹ ਲੱਗੀਆਂ ਹੋਈਆਂ ਨੇ ਨਾ, ਜਿਹੜੀ ਉਹ ਛੋਟੀਆਂ ਕਿਸ਼ਤੀਆਂ ਹੁੰਦੀਆਂ ਬਚਾਉਣ ਵਾਸਤੇ, ਐਮਰਜੈਂਸੀ ਓਵਰਰਾਈਡ ਵਾਸਤੇ, ਉਹ ਇੱਕ ਇੱਧਰ ਲੱਗੀ, ਇੱਕ ਉੱਧਰ ਲੱਗੀ। ਕਾਰਗੋ ਵੀ ਇਹ 'ਚ ਘੱਟ ਨੇ ਤੇ ਖੁੱਲ੍ਹਾ ਏਰੀਆ ਬਹੁਤ ਘੱਟ ਹੈਗਾ ਗੱਲ ਕਰੀਏ ਤੇ। ਖੁੱਲ੍ਹੇ ਏਰੀਆ ਘੱਟ ਹੋਣ ਦਾ ਮਤਲਬ ਵੀ ਇਹੀ ਹੈ ਕਿ ਸ਼ਿਪ ਛੋਟਾ ਹੈ ਤੇ ਆਪਾਂ ਇਹ 'ਚ ਬਾਹਰ ਨਹੀਂ ਬੈਠ ਸਕਦੇ। ਅਗਰ ਬਾਹਰ ਬੈਠੇ ਰਹਿੰਦੇ ਤਾਂ ਫਿਰ ਇਹ ਚੀਜ਼ ਵਧੀਆ ਹੋਣੀ ਸੀਗੀ ਕਿ ਆਪਣਾ ਜਿਹੜਾ ਹੈਗਾ ਉਲਟੀਆਂ ਤੋਂ ਬਚਾਵ ਰਹਿੰਦਾ, ਹੋਰ ਚੀਜ਼ਾਂ ਤੋਂ ਬਚਾਵ ਰਹਿੰਦਾ। ਤੇ ਬਾਕੀ ਇੱਥੋਂ ਤਕਰੀਬਨ 520 ਕਿਲੋਮੀਟਰ ਦੀ ਦੂਰੀ ਤੇ ਹੈਗਾ ਵਾ ਆਪਣਾ ਕੈਂਪਬੈਲ ਬੇ, ਜਿਹਨੂੰ ਆਪਾਂ ਪੰਜਾਬੀਆਂ ਦਾ ਪਿੰਡ ਵੀ ਕਹਿ ਦਿੰਦੇ ਹਾਂ, ਜਿੱਥੇ ਪੰਜਾਬੀ ਰਹਿੰਦੇ। ਸਭ ਤੋਂ ਪਹਿਲੇ ਪੰਜਾਬੀ ਉੱਧਰ ਹੀ ਆਏ ਸੀਗੇ, ਕਾਫੀ ਜਿਹੜਾ ਹੈਗਾ ਉੱਧਰ ਵਸਨੀਕ ਬਣ ਕੇ ਰਹਿ ਗਏ। ਬਾਕੀ ਉਹਨਾਂ ਦੀਆਂ ਥਰਡ ਜਨਰੇਸ਼ਨਾਂ ਜਿਹੜੀਆਂ ਸੀਗੀਆਂ ਆਪਣੀਆਂ ਰਹਿ ਗਈਆਂ ਆ ਕੇ ਆਪਣਾ ਇੱਧਰਲੇ ਪਾਸੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਪੋਰਟ ਬਲੇਅਰ। ਤੇ ਪੋਰਟ ਬਲੇਅਰ ਦੇ ਵਿੱਚ ਆ ਕੇ ਰਹਿ ਗਈਆਂ ਤੇ ਉਹਨਾਂ ਦੇ ਅੱਗੋਂ ਬੱਚੇ ਹੋ ਗਏ ਥਰਡ ਜਨਰੇਸ਼ਨਾਂ ਦੇ ਵੀ। ਤੇ ਬਸ ਇਦਾਂ ਹੀ ਹੈ, ਪੂਰੀਆਂ ਦੀ ਪੂਰੀਆਂ ਉਹਨਾਂ ਦੀਆਂ ਜਿਹੜੀਆਂ ਸੀਗੀਆਂ ਕਹਾਣੀਆਂ ਇਦਾਂ ਹੀ ਬਖਾਨ ਕਰਾਂਗੇ, ਉੱਥੇ ਜਾ ਕੇ ਸਾਰਾ ਕੁਝ ਦੱਸਾਂਗੇ। ਵਲੌਗ ਦੇ ਨਾਲ ਬਣੇ ਰਿਹਾ ਕਰੋ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ ਜੀ। ਜੇ ਵੀਡੀਓ ਪਸੰਦ ਆਉਂਦੀ ਹੈ, ਇਨਫੋਰਮੇਸ਼ਨ ਵਧੀਆ ਲੱਗਦੀ ਨੀਸ਼ੋ ਦੁਆਰਾ ਦਿੱਤੀ ਹੋਈ, ਤਾਂ ਪਲੀਜ਼ ਜੀ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਪਤਾ ਕੀ, ਤੁਹਾਡੀ ਛੋਟੀ ਜਿਹੀ ਜਿਹੜੀ ਉਹ ਹੈਗੀ ਨਾ, ਲਾਈਕ ਕਰ ਦਿੰਦੇ ਹੋ, ਸਬਸਕ੍ਰਾਈਬ ਕਰ ਦਿੰਦੇ ਹੋ, ਉਹ ਬੜਾ ਮੋਟੀਵੇਸ਼ਨ ਦਿੰਦਾ ਹੈਗਾ ਸਾਨੂੰ ਅੱਗੇ ਤੋਂ ਅੱਗੇ ਕੰਮ ਕਰਨ ਵਾਸਤੇ ਜੀ। ਚਲੋ ਜੀ, ਚੱਲਦੇ ਹਾਂ ਜੀ, ਕਿਸ਼ਤੀ 'ਚ ਬਹਿੰਦੇ ਹਾਂ ਤੇ ਫਿਰ ਦਿੰਦੇ ਹਾਂ ਜੀ ਤੁਹਾਨੂੰ ਕਿਸ਼ਤੀ ਦਾ ਓਵਰਵਿਊ ਤੇ ਪਹੁੰਚਦੇ ਹਾਂ ਜੀ ਕੈਂਪਬੈਲ ਬੇ। ਹਰੀ ਹਰੀ ਬੋਲ, ਹਰੀ ਹਰੀ ਬੋਲ। ਚਲੋ ਜੀ, ਬਹੁਤ ਹਵਾ ਤੇਜ਼ ਚੱਲ ਰਹੀ ਹੈ ਇੱਧਰ। ਸਾਰਿਆਂ ਨੇ ਸਮਾਨ ਉੱਤੇ ਚੱਕ ਲਿਆ, ਲਗੇਜ ਉੱਤੇ ਜਾ ਰਿਹਾ ਹੌਲੀ ਹੌਲੀ। ਮੈਂ ਸਾਰੇ ਪੈਸੇਂਜਰਾਂ ਦਾ ਵੇਟ ਕਰ ਰਿਹਾ ਸੀਗਾ, ਜਦੋਂ ਸਾਰੇ ਚਾੜ੍ਹ ਦੇਣਗੇ ਉਦੋਂ ਮੈਂ ਚਾੜਾਂਗਾ। ਇੱਧਰਲੇ ਪਾਸੇ ਸਾਈਕਲ, ਪਿੱਛੇ ਕਿੰਨਾ ਸੋਹਣਾ ਲਗਜ਼ਰੀ ਜਿਹਾ ਜਹਾਜ਼ ਜੀ। ਇਹਦੇ 'ਚ ਆਪਾਂ ਬਿਤਾਉਣਾ ਅੱਜ ਦਾ ਸਾਰਾ ਦਿਨ, ਅੱਜ ਦੀ ਸਾਰੀ ਰਾਤ ਤੇ ਕੱਲ੍ਹ ਦਾ ਥੋੜ੍ਹਾ ਜਿਹਾ ਦਿਨ ਤੇ ਥੋੜ੍ਹੀ ਜਿਹੀ ਦੁਪਹਿਰ, ਬਸ ਉਸ ਤੋਂ ਬਾਅਦ ਆਪਾਂ ਕਹਾਣੀ ਖਤਮ ਕਰ ਦਾਂਗੇ ਜੀ ਇਸ ਜਹਾਜ਼ ਦੀ ਵੀ। ਚਾੜ੍ਹ ਦਿੱਤਾ ਜੀ ਸਾਈਕਲ ਕੱਸ਼ਤੀ ਦੇ ਉੱਤੇ ਤੇ ਇਹ ਵਾਲੀ ਕੱਸ਼ਤੀ ਤੇ ਬੜਾ ਔਖਾ ਚੜ੍ਹਿਆ ਜੀ ਸਾਈਕਲ। ਸੀ ਬੜਾ ਰਫ ਹੈ ਕਹਿੰਦੇ, ਬਰਸਾਤ ਬਾਰ-ਬਾਰ ਪਈ ਜਾਂਦੀ ਬਾਹਰ, ਬਰਸਾਤ ਬਹੁਤ ਤੇਜ਼ ਜੀ। ਇੱਕ ਤਾਂ ਹਵਾ ਬਾਹਲੀ ਚੱਲਦੀ ਹੈ ਜੀ, ਸਾਈਕਲ ਮੇਰਾ ਬਹੁਤ ਵਾਰ ਗਿਰਦਾ ਹੈ ਜੀ, ਸਾਰਿਆਂ ਦਾ ਹੀ ਗਿਰਦਾ, ਮੇਰਾ ਇਕੱਲੇ ਦਾ ਕੀ ਗਿਰਨਾ ਹੈ। ਆ ਗਿਆ ਜੀ ਡੈਕ ਦੇ ਅੰਦਰ ਸਾਈਕਲ। ऊपर लेके जाना है, ठीक है जी। वो कह रहे थे शेड के नीचे खड़ाना कैप्टन। ਇਹਦੇ ਉੱਪਰ ਸਾਈਕਲ ਚੜ੍ਹਾ ਕੇ ਲੈ ਕੇ ਜਾਣਾ ਜੀ। ਇਹ ਡੈਕ ਨੰਬਰ 1 ਸੀਗਾ, ਇੱਧਰ ਡੈਕ ਨੰਬਰ 2, ਉੱਤੇ ਚਾੜ੍ਹ ਕੇ ਲੈ ਕੇ ਜਾਣਾ ਜੀ ਸਾਈਕਲ। ਹੁਣ ਗਿੱਲਾ ਗਿੱਲਾ ਹੋ ਗਿਆ ਕੰਮ। ਇੱਧਰ ਬਾਹਰਲੇ ਪਾਸੇ ਸਾਈਕਲਾਂ ਖੜਾਣੀਆਂ ਪੈ ਗਈਆਂ ਜੀ, ਅੰਦਰ ਤਾਂ ਗੱਲਬਾਤ ਨਹੀਂ ਬਣੀ। हाँ जी, हाँ जी, मैं बांध देता हूँ। ये फिर उड़ जाएगा हवा लगेगी तो, है ना, इसलिए पन्नी डाल के फिर ऊपर से रस्सी बांधूंगा। हाँ जी, हाँ जी। ਲਓ ਜੀ, ਲਓ ਜੀ, ਪਹਿਲੇ ਰੱਸੀ ਪਾ ਦਿੰਨੇ ਆ, ਫੇਰ ਹੀ ਹੋਣਾ ਕੰਮ। ਲਿਫਾਫੇ ਵਾਲਾ। ਬਚਾਅ ਬਹੁਤ ਜ਼ਰੂਰੀ ਹੈ ਜੀ। ਜੇ ਸੀ ਵਾਟਰ ਉੱਪਰ ਆ ਗਿਆ, ਕਹਿੰਦੇ ਸੀ ਰਫ ਹੈਗਾ, ਮੈਨੂੰ ਤਾਂ ਉਹਦਾ ਡਰ ਹੈ। ਜੇ ਪਾਣੀ ਪੈਂਦਾ ਰਿਹਾ ਹੌਲੀ ਹੌਲੀ ਜਿਹੜਾ ਹੈਗਾ ਸਾਰਾ ਕੰਮ ਠੱਪ ਹੋ ਜਾਏਗਾ ਜੀ।
ਚਲੋ ਜੀ, ਹੁਣ ਸਾਈਕਲਾਂ ਇੱਥੇ ਖੜ੍ਹਾਤੀਆਂ ਆਪਾਂ, ਮੀਂਹ ਜਰ ਤੋਂ ਬਚਾ ਕੇ ਆਪਾਂ ਇੱਥੇ ਖੜ੍ਹਾਈਆਂ ਹੋਈਆਂ। ਹਵਾ ਬਹੁਤ ਤੇਜ਼ ਚੱਲ ਰਹੀ ਹੈ ਜੀ, ਸਾਰੇ ਬਾਹਰ ਖੜ੍ਹੇ ਹੋਏ ਨੇ। ਸੀ ਰਫ ਇੱਥੋਂ ਸਾਫ਼ ਪਤਾ ਲੱਗ ਰਿਹਾ ਜੀ ਕਿੰਨਾ ਜ਼ਿਆਦਾ ਰਫ ਹੈ। ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਛੱਲਾਂ ਟਾਈਡ ਦੇ ਕਰਕੇ ਆਉਂਦੀਆਂ ਨੇ। ਸ਼ਾਮ ਨੂੰ ਜਦੋਂ ਪੂਰਾ ਚੰਦ ਹੁੰਦਾ ਜਦੋਂ, ਉਦੋਂ ਜਵਾਰ ਭਾਟਾ ਵੀ ਆਉਂਦਾ ਜੀ। ਐਨ ਛੱਲਾਂ ਹਵਾ ਤੱਕ ਉੱਡਦੀਆਂ ਨੇ। ਉਹ ਸਾਹਮਣੇ ਨਿੱਕੀਆਂ ਨਿੱਕੀਆਂ ਜਿਹੀਆਂ ਕਸ਼ਤੀਆਂ, ਇਹਨੂੰ ਆਪਾਂ ਕਹਿ ਦਿੰਦੇ ਹਾਂ ਵਹੀਕਲ ਫੈਰੀ। ਇਹ ਹੈ ਜੀ ਆਪਣਾ ਕਾਰਗੋ ਏਰੀਆ, ਜਿੱਥੇ ਸਾਰਾ ਦਾ ਸਾਰਾ ਕਾਰਗੋ ਦਾ ਸਮਾਨ ਜਾਂਦਾ ਲੱਦ ਕੇ, ਤੇ ਕਾਰਗੋ ਦੇ ਰੇਟ ਇੱਥੇ ਬਹੁਤ ਜ਼ਿਆਦਾ ਮਹਿੰਗੇ ਨੇ ਜੀ। ਇੱਧਰਲੇ ਪਾਸੇ ਉਹ ਕਸ਼ਤੀਆਂ ਜਿਹੀਆਂ ਤੇ ਇੱਧਰ ਸਾਰਾ master station, funnel PS deck 5 ਉਹ ਸਾਰਾ ਦਾ ਸਾਰਾ engine casting, engine casing PS deck number 5, restricted area, ਇੱਥੇ ਜਾਣਾ ਮਨ੍ਹਾ ਹੈ। ਕਿਸ਼ਤੀ ਵੀ ਛੋਟੀ ਹੈ। ਜੇ ਗੱਲਬਾਤ ਕਰੀਏ ਇੱਥੋਂ ਦੀ, ਉਹ ਸਾਹਮਣੇ ਜਿੰਨੇ ਤੁਹਾਨੂੰ ਕਾਰਗੋ ਦੇ ਉਹ ਡੱਬੇ ਡੱਬੇ ਜਿਹੇ ਨਜ਼ਰ ਆ ਰਹੇ ਨੇ ਨਾ, ਉਹ ਜਿੰਨੇ ਤੁਹਾਨੂੰ ਆਹ ਲੋਹੇ ਦੇ ਡੱਬੇ ਜੇ ਕਾਰਟੂਨ ਜਿਹੇ ਨਜ਼ਰ ਆ ਰਹੇ ਨੇ ਵੱਡੇ ਵੱਡੇ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਇੱਥੋਂ ਪੋਰਟ ਬਲੇਅਰ ਤੋਂ ਜਿਹੜਾ ਹੈਗਾ ਅਲੱਗ-ਅਲੱਗ ਥਾਵਾਂ ਤੇ ਜਾਂਦੇ ਨੇ। ਇੱਥੋਂ ਬਾਹਰੋਂ ਵੀ ਸ਼ਿਪਾਂ ਆਉਂਦੀਆਂ। ਇਹ ਜਿਹੜੇ ਆਪਣੇ ਟੀਵੀ ਆਏ ਨੇ ਨਾ ਜੀ, ਆਹ ਦੇਖੋ ਤਿੰਨ ਟੀਵੀ ਆਏ ਹੋਏ ਨੇ। ਇਹ ਜਿਹੜੇ ਟੀਵੀ ਆਏ ਸੀ, ਇਹਨਾਂ ਦੇ ਪੈਸੇ ਲੱਗੇ ਸੀਗੇ 330 ਰੁਪਈਏ, 990 ਰੁਪਏ ਲੱਗੇ ਸੀਗੇ ਤਿੰਨ ਟੀਵੀਆਂ ਦੇ। ਵਾਹਵਾ ਵੱਡੇ ਟੀਵੀ ਹੈ। ਸਾਡੇ ਸਾਈਕਲਾਂ ਦੇ ਵਾਹਵਾ ਪੈਸੇ ਲੱਗ ਗਏ। ਜਿਹੜਾ ਗਵਰਨਮੈਂਟ ਕੈਰੀਅਰ ਰੇਟ ਸੀਗਾ, ਉਹ 'ਤੇ 2520 ਰੁਪਏ ਇੱਕ ਸਾਈਕਲ ਦਾ ਰੇਟ ਸੀਗਾ। ਚਾਰ ਸਾਈਕਲਾਂ ਦਾ ਤਕਰੀਬਨ ਸਾਡਾ ਲੱਗ ਗਿਆ 10,080 ਰੁਪਈਏ, ਤੇ ਵਾਹਵਾ ਪੈਸੇ ਲੱਗ ਗਏ ਜੀ। ਮੈਂ ਕਹਿੰਦਾ ਇਹ ਤਾਂ ਗਰਦੀ ਠਾਲ ਵਾਲਾ ਕੰਮ ਹੋ ਗਿਆ। ਸਾਰੇ ਪੈਸੇਂਜਰ ਇਸ ਟਾਈਮ ਬਾਹਰ ਖੜ੍ਹੇ ਹੋਏ ਨੇ ਕਿਉਂਕਿ ਬਾਹਰ ਨੈਟਵਰਕ ਆਉਂਦਾ ਹੈ, ਅੰਦਰ ਨੈਟਵਰਕ ਬਿਲਕੁਲ ਵੀ ਨਹੀਂ ਆਉਂਦਾ ਹੈਗਾ। ਇਹ ਜੀ ਆਪਣੀ ਉਹੀ ਕਸ਼ਤੀ ਜਿਹੜੀ ਪਹਿਲੇ MV Swaraj ਦੀਪ 'ਚ ਸੀਗੀ, ਤੇ ਇਹ ਜਿਹੜੀ ਕਿਸ਼ਤੀ ਹੈ ਇਹ ਥੱਲੇ ਲੈ ਜਾਂਦੀ ਹੈ ਐਮਰਜੈਂਸੀ ਓਵਰਰਾਈਡ ਦੇ ਟਾਈਮ। ਇਹ ਉਦੋਂ ਯੂਜ਼ ਕਰਦੇ ਆ। ਇਹ ਜਿਹਦਾ ਪੁਲੀ ਸਿਸਟਮ ਲੱਗਿਆ, ਇਹ ਇਹਨੂੰ ਥੱਲੇ ਲਾ ਦਿੰਦਾ, ਇਧਰੋਂ ਦੀ ਟੇਢੀ ਹੋ ਕੇ ਥੱਲੇ ਲੈ ਜਾਂਦੀ ਹੈ, ਫਿਰ ਪਾਣੀ ਦੇ ਵਿੱਚ ਆਪਰੇਸ਼ਨ ਕਰਦੀ ਹੈ ਜੇ ਕੋਈ ਨੀਡ ਹੋਵੇ। ਇਹ ਰੈਸਟ੍ਰਿਕਟਡ ਏਰੀਆ ਪੈਸੇਂਜਰ ਪਤਾ ਨਹੀਂ ਕਿਉਂ ਲਿਖਿਆ ਹੋਇਆ। ਇਹ ਸਾਰਾ ਦਾ ਸਾਰਾ ਡੈਕ ਹੈ ਜੀ, ਉੱਪਰੋਂ ਥੱਲੋਂ ਸਾਰੇ ਦੇ ਸਾਰੇ ਡੈਕ। ਥੋੜ੍ਹੇ ਕੈਬਿਨ ਕਮਰੇ ਜਿਹੇ ਦਿਖਾ ਦਿੰਦੇ। ਫਸਟ ਕਲਾਸ ਕੈਬਿਨ ਏਰੀਆ ਹੈ ਜੀ ਇਹ, ਆਹ ਦੇਖੋ। ਬਾਕੀ ਵੀਡੀਓ ਤੁਹਾਨੂੰ ਜਿਹੜੀ ਹੈਗੀ ਹੈ ਇਹ ਵਾਲੀ ਪੂਰੀ ਸ਼ਿਪ ਦੀ ਕੱਲ੍ਹ ਵੀ ਮੈਂ ਸਾਰੀ ਦਿਖਾਵਾਂਗਾ, ਉਹ ਤੁਹਾਨੂੰ ਪਰਸੋਂ ਸਵੇਰੇ ਦੇਖਣ ਨੂੰ ਮਿਲੂਗੀ ਜਾਂ ਪਰਸੋਂ ਸ਼ਾਮ ਨੂੰ, ਜਦੋਂ ਵੀ ਨੈਟਵਰਕ ਦੇ ਵਿੱਚ ਆਵਾਂਗੇ, ਕਿਉਂਕਿ ਨੈਟਵਰਕ ਤਾਂ ਹੈ ਨਹੀਂ। ਇੱਧਰ ਸਾਰੇ ਕੈਪਟਨ ਖੜ੍ਹੇ ਹੋਏ ਨੇ ਆਪਣੇ। ਇਹ ਫਸਟ ਕਲਾਸ ਕੈਬਿਨ ਨੇ, ਸ਼ਾਇਦ ਬੰਦ ਹੋਏਗਾ, ਲੋਕ ਲਾਕ ਲਾਏ ਹੁੰਦੇ ਇਹਨਾਂ ਨੇ ਤੇ ਔਖਾ ਹੈ ਜੀ ਖੋਲ੍ਹਣਾ। AC ਪੂਰਾ ਦਾ ਪੂਰਾ A to Z AC ਦੇ ਵਿੱਚ ਹੈ। ਕਹਿੰਦੇ ਨੇ ਕਿ ਜਦੋਂ ਰਫ ਸੀ ਹੁੰਦਾ ਇਹਦੇ 'ਚ ਆਲੇ ਦੁਆਲੇ, ਇਹਦੇ 'ਚ ਜਿਹੜੇ ਨੇ ਲੋਕ ਆਸੇ-ਪਾਸੇ ਵੱਜਦੇ ਫਿਰਦੇ ਨੇ, ਕਦੀ ਇੱਧਰ ਨੂੰ ਵੱਜਦੇ ਨੇ, ਕਦੀ ਉੱਧਰ ਨੂੰ ਵੱਜਦੇ ਨੇ, ਵੱਜ ਵੱਜ ਕੇ ਜਿਹੜਾ ਉਲਟੀਆਂ ਕਰਦੇ ਫਿਰਦੇ ਨੇ। ਇਹ ਸਾਰਾ ਦਾ ਸਾਰਾ ਜਿਹੜਾ ਡੈਕ ਹੈਗਾ ਉਲਟੀਆਂ ਨਾਲ ਹੀ ਭਰ ਜਾਂਦਾ ਵਾ। ਬਹੁਤ ਉਲਟੀਆਂ ਹੁੰਦੀਆਂ ਨੇ ਇੱਥੇ ਲੋਕਾਂ ਦੁਆਰਾ। ਸਹੀ ਹੈ ਜੀ। ਇਹ ਫਾਇਰ ਅਲਾਰਮ ਇੱਧਰ ਲੱਗਾ ਹੈ। ਕਿਸ਼ਤੀ ਹੁਣ ਕੀ ਦਿਖਾਈਏ ਜੀ ਬਾਰ-ਬਾਰ, ਪਿਛਲੀ ਵੀ ਕਿਸ਼ਤੀ ਦਿਖਾਈ ਸੀ। ਆਹ ਫਾਇਰ ਹਾਈਡਰੈਂਟ ਹੁੰਦਾ ਜੀ, ਯੂਜ਼ ਕਰ ਸਕਦੇ ਨੇ ਚੀਜ਼ਾਂ ਦੇ ਵਿੱਚ।
ਇੱਧਰਲੇ ਪਾਸੇ ਆਪਾਂ ਸੈਕਿੰਡ ਕਲਾਸ ਕੈਬਿਨ ਰੂਮ ਦੇ ਵਿੱਚ ਆ ਗਏ ਹਾਂ। ਇਹਦੀ ਟਿਕਟ ਬਹੁਤ ਮਹਿੰਗੀ ਪੈਂਦੀ ਹੈ। ਇਹ ਹਲੇ ਕਿਸੇ ਨੂੰ ਅਲੋਟ ਨਹੀਂ ਹੋਏ ਹੋਏ, ਅਲੋਟ ਹੋਣਗੇ। ਇਹ ਸਿਟਿੰਗ ਜ਼ੋਨ ਹੈ ਜੀ, ਇੱਥੇ ਆਰਾਮ ਨਾਲ ਪੈ ਸਕਦੇ ਹਾਂ। ਇਹ ਜਿਹੜੇ ਸੀਟਾਂ ਵਾਲੇ ਨੇ ਨਾ, ਸੀਟਾਂ ਵਾਲੇ ਕੀ ਕਰਦੇ ਨੇ, ਆਪਣੇ ਇੱਧਰ ਆ ਕੇ ਪੈ ਜਾਂਦੇ ਨੇ ਰਾਤ ਨੂੰ, ਕਿਉਂਕਿ ਸੀਟਾਂ 'ਤੇ ਤਾਂ ਸੌ ਨਹੀਂ ਸਕਦੇ। ਕੱਲ੍ਹ ਜਿਹੜੀ ਹੈਗੀ ਆਪਾਂ ਰਾਤ ਕੱਟਣੀ, ਅੱਜ ਜਿਹੜੀ ਹੈਗੀ ਆਪਾਂ ਰਾਤ ਕੱਟਣੀ ਹੈ, ਤੇ ਉਹ ਰਾਤ ਦੇ ਵਿੱਚ ਸੀਟਾਂ 'ਤੇ ਤਾਂ ਪਿਆ ਨਹੀਂ ਜਾ ਸਕਦਾ, ਇਸ ਲਈ ਇਹ ਥੋੜ੍ਹੀ ਚੀਜ਼ਾਂ ਬਣਾਈਆਂ ਹੋਈਆਂ ਨੇ, ਇੱਥੇ ਜਾ ਕੇ ਪੈ ਸਕਦਾ ਬੰਦਾ। ਜੇ ਸੀਟ ਦੀ ਟਿਕਟ ਲੈ ਲੇ ਨਾ, ਤੇ ਵੈਸੇ ਬੰਕ ਜ਼ਿਆਦਾਤਰ ਤੇ ਕਹਿੰਦੇ ਖਾਲੀ ਰਹਿੰਦੇ ਨੇ, ਪਤਾ ਨਹੀਂ ਕਿਉਂ, ਤੇ ਉਹ ਜਾ ਕੇ ਆਰਾਮ ਨਾਲ ਬੰਕ 'ਚ ਪੈ ਜੇ, ਕੁਛ ਨਹੀਂ ਹੁੰਦਾ। ਇੱਧਰ ਪੀਣ ਦੇ ਪਾਣੀ ਦਾ ਹੈਗਾ ਸਿਸਟਮ ਸਾਰਾ ਦਾ ਸਾਰਾ। ਦੱਬ ਜਾਵੇ। ਹਾਂ, ਨਹੀਂ ਚਲਤਾ। ਅੱਛਾ, ਇਹ ਚੱਲਦਾ ਨਹੀਂ ਪਾਣੀ। Do not spit. ਇੱਧਰ ਵਿਊ ਵਾਲਾ ਰਾਹ ਜੀ, ਕਮਰਾ ਕੁਮਰਾ ਜਿਹਾ ਬਣਿਆ ਹੋਇਆ। ਇਹ ਇੱਧਰ ਸਾਰਾ ਸੈਕਿੰਡ ਕਲਾਸ। ਪੌੜੀਆਂ ਥੱਲੇ ਲੈ ਕੇ ਜੀ ਆਪਣਾ ਬੰਕ ਕਲਾਸ ਏਰੀਆ ਸਾਰਾ ਦਾ ਸਾਰਾ। ਸੱਜੇ ਪਾਸੇ ਕਹਿੰਦੇ ਖਾਣ ਪੀਣ ਦਾ ਮਾਮਲਾ, ਸੱਜੇ ਪਾਸੇ ਜੀ ਸ਼ਾਪ। ਇੱਧਰ ਸਾਨੂੰ ਮਿਲੇ ਨੇ ਜੀ। ਤੇ ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ, ਠੀਕ ਹੈ ਜੀ।
ਐਡੀ ਦੂਰ ਮਿਲਾਂਗੇ ਇੱਥੇ ਆ ਕੇ ਤੇ ਜਾ ਕੇ ਇਕੱਠੇ ਕੈਂਪਬੈਲ ਵੀ ਜਾਵਾਂਗੇ, ਸੋਚਿਆ ਨਹੀਂ ਸੀਗਾ ਜੀ। ਹੋਰ ਠੀਕ ਹੋ?
ਠੀਕ ਹੈ।
ਘਰ ਪਰਿਵਾਰ ਸਭ ਵਧੀਆ ਜੀ? ਤੇ ਅਸੀਂ ਕੱਲ੍ਹ ਨੂੰ ਪਹੁੰਚ ਜਾਣਾ। ਨੈਟਵਰਕ ਨੁਟਵਰਕ ਤਾਂ ਹੈ ਨਹੀਂਗਾ ਉੱਥੇ?
ਕੱਲ੍ਹ ਤਾਂ ਨਹੀਂ, ਕੱਲ੍ਹ ਸ਼ਾਮ ਨੂੰ ਪਹੁੰਚਾਂਗੇ।
ਹਾਂ, ਕੱਲ੍ਹ ਕਹਿੰਦੇ ਸਵੇਰੇ ਦੁਪਹਿਰ ਨੂੰ ਪਹੁੰਚ ਜਾਵਾਂਗੇ ਸ਼ਾਇਦ 2-3 ਵਜੇ ਦੇ ਕਰੀਬ।
ਦੁਪਹਿਰ ਨੂੰ ਪਹੁੰਚਾਂਗੇ।
ਅੱਛਾ, ਤੇ ਨੈਟਵਰਕ ਹਾਲੇ ਆਇਆ ਨਹੀਂ ਜੀ।
ਨੈਟ ਅਜੇ ਉੱਥੋਂ ਕਹਿੰਦੇ।
ਹਾਂ, ਸਮੁੰਦਰ 'ਚ ਤਾਰ ਕਹਿੰਦੇ ਟੁੱਟ ਗਈ ਹੋਈ ਹੈ ਜੀ। ਦੇਖ ਲਓ ਜੀ, ਕਿਸ਼ਤੀ ਦੇ ਵਿੱਚ ਸਾਨੂੰ ਸਾਡੇ ਚਾਹਣ ਵਾਲੇ ਮਿਲ ਗਏ ਨੇ ਜੀ, ਜਿਹੜੇ ਸਾਨੂੰ ਗੁਰੂ ਘਰ ਮਿਲੇ ਸੀ। ਬਹੁਤ ਬਹੁਤ ਧੰਨਵਾਦ। ਇਹ ਸਾਰਾ ਬੰਕ ਕਲਾਸ ਵਾਲਾ ਏਰੀਆ ਹੈ ਨਾ?
ਇਹ ਨਹੀਂ, ਇਹ ਆਪਣਾ ਕੀ ਕਹਿੰਦੇ ਇਹਨੂੰ, ਬੰਕ।
ਅੱਛਾ, ਬੰਕ ਕਲਾਸ ਵਾਲਾ ਏਰੀਆ। ਹਾਂਜੀ, ਬੰਕ।
ਹਾਂ, ਬੰਕ ਆ ਹੈਗਾ ਤੇ ਬੰਕ ਤੇ ਖਾਣਾ ਖੁਣਾ ਮਿਲਦਾ ਇੱਥੇ।
ਖਾਣਾ ਪਾਣਾ ਲੱਗਦਾ ਹੈ?
ਖਾਣਾ ਖੁਣਾ ਮਿਲਦਾ ਹੈ, ਟਿਕਟ ਲੈਣੀ ਪੈਂਦੀ ਇੱਥੇ।
ਅੱਛਾ ਜੀ, ਟਿਕਟ ਲੈਣੀ ਪੈਂਦੀ ਹੈ ਇੱਥੋਂ ਜੀ, ਕਹਿੰਦੇ ਟਿਕਟ ਲੈਣੀ ਪੈਂਦੀ ਹੈ। ਬੰਕ ਕਲਾਸ ਏਰੀਆ ਜੀ ਸਾਰਾ ਦਾ ਸਾਰਾ।
ਜੀ।
ਬੰਕ ਕਲਾਸ ਦਿਖਾਉਂਦੇ ਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਇੱਥੇ ਰੈਸਟੋਰੈਂਟ ਬਣਿਆ ਹੋਇਆ ਜੀ, ਬਾਬਾ ਬੰਦੇ ਇੱਥੇ ਹੈਗੇ, ਬਹਿ ਕੇ ਖਾ ਪੀ ਸਕਦੇ ਨੇ।
ਰੈਸਟੋਰੈਂਟ ਆਇਆ ਤੇ ਖਾਣ ਪੀਣ ਆਉਂਦੇ ਆ।
ਅੱਛਾ, ਖਾਣ ਪੀਣ ਦਾ ਸਾਰਾ ਹੈਗਾ ਨਾ ਸਿਸਟਮ ਇੱਥੇ। ਥੋੜ੍ਹੇ ਜਿਹੇ ਦੇਖਦੇ ਹਾਂ ਜੀ, ਰੇਟ ਵਗੈਰਾ ਟਰਾਈ ਕਰਦੇ ਹਾਂ, ਕੀ ਹਿਸਾਬ ਕਿਤਾਬ ਹੈ। ਬਹੁਤ ਵੱਡਾ ਜੀ ਖਾਣ ਪੀਣ ਵਾਲਾ ਏਰੀਆ ਇੱਥੇ ਤਾਂ। ਇੱਧਰ ਪੈਕਟ ਪੁਕਟ ਪਏ ਹੋਏ ਨੇ। ਅੱਛਾ, ਕੰਟੀਨ, ਕੰਟੀਨ ਇੱਧਰ ਹੀ ਹੋਣੀ ਕੰਟੀਨ, ਇੱਧਰਲੇ ਪਾਸੇ ਹੈ ਜੀ ਕੰਟੀਨ, ਜਿੱਥੇ ਬਣਦਾ ਖਾਣਾ ਦਾਣਾ ਹਨਾ, ਖਾਣਾ ਬਣਾਉਣ ਵਾਲਾ ਅੰਦਰ ਖਾਣਾ ਅੰਦਰ ਮਿਲਦਾ ਹੈ।
ਖਾਣਾ ਬਣਾ ਲਿਆ ਆ ਖੇਲਣ ਵਾਸਤੇ ਆ।
ਹੈਲੋ ਹੈਲੋ, ਦੇਖ ਰਹੇ ਹਾਂ ਜੀ, ਦੇਖ ਰਹੇ ਹਾਂ। ਅੱਛਾ ਜੀ, ਲਓ ਜੀ ਲਓ, ਇਹ ਵਧੀਆ ਏਰੀਆ ਬਣਾਇਆ ਹੋਇਆ ਇਹਨਾਂ ਨੇ, ਜਿੱਥੇ ਅਸੀਂ ਬਹਿ ਸਕਦੇ ਹਾਂ ਤੇ ਬਹਿ ਕੇ ਦੋ ਚਾਰ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ, ਕਿ ਨਹੀਂ? ਕਿਉਂਕਿ ਨੈਟਵਰਕ ਤਾਂ ਆਉਣਾ ਨਹੀਂ ਕਿਸ਼ਤੀ ਦੇ ਵਿੱਚ।
ਗੱਲਾਂ ਬਾਤਾਂ ਕਰਤਾ ਤਾਸ਼ ਖੇਲ ਸਕਦੇ ਆ, ਪੱਤੇ ਵੀ ਖੇਲ ਸਕਦੇ ਆ।
ਜਾਂ ਪੱਤੇ ਖੇਲ ਸਕਦੇ ਆ।
ਹਾਂ ਤਾਂ ਹਾਂ, ਨਹੀਂ।
ਖੇਡਾਂਗੇ ਲਿਆਏ ਹੋ ਤੁਸੀਂ? ਸਾਡੇ ਕੋਲ ਸ਼ਾਇਦ ਹੈਗੀ ਹੈ। ਖੇਡਾਂਗੇ ਸੀਪ ਜਾਂ ਚਟਾਈ।
ਠੀਕ ਹੈ।
ਜਾਂ ਮੰਗ ਪੱਤਾ, ਮੰਗ ਪੱਤਾ। ਲਓ ਜੀ, ਇਹ ਵਾਹਵਾ ਵੱਡਾ ਏਰੀਆ ਖੁੱਲ੍ਹਾ, ਐਂਪਲ ਸਪੇਸ ਦਿਸ ਏਰੀਏ ਦੇ ਵਿੱਚ ਐਂਪਲ ਸਪੇਸ ਹੈ ਜੀ।
ਸੀਟਾਂ
ਸੀਟਾਂ ਸਾਡੀਆਂ ਬੰਕ ਕਲਾਸ, ਬੰਕ
ਨਾ ਫਸਟ ਕਲਾਸ ਬੰਕ ਕਿਹੜੀ ਕਿਹੜਾ ਨੰਬਰ, ਕਿਹੜੀ ਨੰਬਰ?
ਉਹ ਮੈਂ ਦੇਖ ਕੇ ਦੱਸਦਾ ਟਿਕਟ। ਤੇ ਆ ਇੱਧਰ ਥੋੜਾ ਮੋਟਾ ਫੰਕਸ਼ਨ ਕਰਨ ਵਾਸਤੇ ਇੱਕ ਆਹ ਬਣਾਇਆ ਹੋਇਆ ਜੀ ਛੋਟਾ ਜਿਹਾ ਸਟੇਜ, ਨਾਲ ਮਗਰ ਟੀਵੀ ਲੱਗਾ ਹੋਇਆ। ਇਹ ਚੱਲਦਾ ਜੀ ਡਿਸ਼ ਨਾਲ ਚੱਲਦਾ ਇਹ, ਸ਼ਾਇਦ ਬਹਿ ਕੇ ਵਧੀਆ ਐਂਟਰਟੇਨਮੈਂਟ ਕਰਾਉਂਦੇ ਹੋਣੇ ਹੈਂ।
ਪਹਿਲਾਂ ਪੇਮੈਂਟ ਕੋਈ ਨਹੀਂ ਦੇਣੀ।
ਪੇਮੈਂਟ ਨਹੀਂ, ਮੈਂ ਕਿਹਾ ਬਹਿ ਕੇ ਇੱਥੇ ਐਂਟਰਟੇਨਮੈਂਟ ਹੁੰਦਾ ਹੋਏਗਾ, ਵਧੀਆ ਮਨੋਰੰਜਨ ਹੋ ਜਾਂਦਾ ਹੋਏਗਾ।
ਹਾਂ,
ਬਹਿ ਕੇ ਚਲਾ ਦਿੰਦੇ ਹੋਣੇ ਕਿ ਦੋ ਚਾਰ ਫਿਲਮਾਂ ਸਾਊਥ ਦੀਆਂ ਲਾ ਕੇ ਇੱਥੇ ਆਰਾਮ ਨਾਲ ਬੈਠੇ ਰਹੋ ਜੀ। ਚਲੋ ਜੀ, ਖਾਣ ਪੀਣ ਵਾਲਾ ਮਾਮਲਾ ਦਿਖਾਉਂਦੇ ਹਾਂ ਕੀ ਰੇਟ ਨੇ ਤੇ ਕੀ ਹਿਸਾਬ ਕਿਤਾਬ ਹੈ ਜੀ ਖਾਣ ਪੀਣ ਵਾਲੇ ਏਰੀਏ ਦਾ। ਇਹ ਟੀਵੀ ਵੀ ਚਲਾ ਕੇ ਦੇਖਾਂਗੇ ਜੀ ਥੋੜੇ ਟਾਈਮ ਤੱਕ, ਇਹ ਤੇ ਆਪਣਾ ਵਲੌਗ ਲਾ ਕੇ ਦੇਖਾਂਗੇ। ਇਹ ਖਾਣ ਪੀਣ ਵਾਲਾ ਏਰੀਆ ਜੀ। सर एक टाइम का खाना क्या रेट पड़ता है? हैं? रोटी वेज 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 जो बंक बंक जी 120।
केबिन है, बंक है? नहीं, केबिन बंक।
क्या क्या होता है उसमें?
हाँ, वेज है।
वेज वेज में
दाल चावल, दो आपका दो सब्जी,
दो सब्जी, दाल चावल दो सब्जी और पिकल पापड़ स्वीट।
पिकल, पापड़, स्वीट।
ठीक है जी, ये 6 चीज़ें हैं। मतलब अभी से जो कूपन लेगा उसका शुरू हो जाएगा खाना पीना, है ना? और कल सुबह तक रहेगा या कल दोपहर तक?
नहीं, अभी लंच का लेगा तो कल ही लंच।
अच्छा, अभी लंच चल रहा है तो कल लंच चलेगा। ब्रेकफास्ट का टाइम हो गया हुआ है ख़त्म। अच्छा अच्छा
आप नहीं करेंगे तो कूपन भी खत्म और रिफंड रिफंड
अच्छा, नहीं करेंगे तो कूपन भी ख़त्म है ना, रीइम्बर्स नहीं होता। तो एक कूपन अगर इकट्ठा लेंगे तो कोई वो होता है डिस्काउंट है, 120 का ही पड़ता है एक कूपन। अच्छा ठीक है जी, बहुत बहुत धन्यवाद।
तो चाहिए तो ले लीजिए। अभी लंच का देता है, डिनर का भी अभी देता है।
हाँ जी, वो अभी ले लेते हैं जी। अच्छा जी,
ब्रेकफास्ट का शाम को 3 बजे बाद देगा या तो मॉर्निंग देगा।
ओके जी, ठीक है जी। तीनों टाइम अलग अलग खाना होगा, है ना, चेंजेस होंगे सामने।
खाना एक ही रहेगा, सब्जी अलग अलग होगी।
अच्छा अच्छा अच्छा, सब्जी अलग अलग हो जाएगा, रोटी नहीं मिलती इसमें, है ना, किसी टाइम भी नहीं, सिर्फ चावल ही। ਠੀਕ ਹੈ ਜੀ। ਵਾਹਵਾ ਵੱਡਾ ਏਰੀਆ ਜੀ, ਬਹੁਤ ਬੰਦੇ ਬੈਠੇ ਨੇ, ਚਾਹ ਪਾਣੀ ਪੀ ਜਾਂਦੇ ਨੇ ਕਿਉਂਕਿ ਹਲੇ ਕਿਸ਼ਤੀ ਚੱਲੀ ਨਹੀਂ ਹੈ, ਹੈਨਾ।
ਚਾਹ ਪਾਣੀ ਦਿੰਦਾ ਕੋਈ ਨਹੀਂ, ਕੋਈ ਨਾ ਨਹੀਂ ਨਹੀਂ ਆ ਲੈਣ ਚਾਹ ਪੀਣ ਨੂੰ ਮੈਂ ਤਾਂ ਬਾਕੀ ਮੁੰਡੇ ਕਿੱਥੇ ਤੇ
ਤੁਸੀਂ ਪੀ ਲਓ ਪਾਪਾ ਜੀ ਚਾਹ ਪਾਣੀ, ਬਹਿ ਜਾਓ ਤਾਂ। ਬਾਕੀ ਮੁੰਡੇ ਉੱਤੇ ਆ ਜਾਓ, ਮਿਲਦੇ ਆ। ਚਲੋ ਜੀ, ਹੁਣ ਚੱਲਦੇ ਜੀ ਉੱਤੇ ਪਾਸੇ। ਇਹਨਾਂ ਨੇ ਕਿਹਾ ਇੱਕ ਟਾਈਮ ਦਾ ਜਿਹੜਾ ਖਾਣਾ ਹੈਗਾ ਤਕਰੀਬਨ ਪੈਂਦਾ 120 ਰੁਪਏ ਦਾ, ਜਿਹ 'ਚ ਦਾਲ, ਦੋ ਸਬਜ਼ੀਆਂ, ਚਾਵਲ, ਪਿਕਲ ਤੇ ਪਾਪੜ ਹੁੰਦਾ ਹੈ ਜੀ। ਸਹੀ ਹੈ, ਸਹੀ ਹੈ, ਠੀਕ ਹੈ। 120 ਰੁਪਏ is a quite good rate and quite a good deal to grab. ਚਲੋ ਪਾਪਾ ਜੀ ਚੱਲੀਏ।
ਆ ਦੇ ਖੜੇ।
ਆਹ ਮੁੰਡੇ ਆ ਗਏ ਨੇ ਜੀ। ਆ ਮਿਲ ਲਓ ਜੀ ਪਾਪਾ ਜੀ ਨੂੰ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਾਡੀ ਸਤਿ ਸ੍ਰੀ ਅਕਾਲ ਪਹਿਲੇ ਹੋ ਗਈ ਸੀ, ਦੁਬਾਰਾ ਕਰਦੇ ਨੇ। ਪਾਪਾ ਜੀ ਸਤਿ ਸ੍ਰੀ ਅਕਾਲ ਜੀ। ਚਲੋ ਜੀ,
ਮੈਂ ਉੱਪਰ ਦੇਖ ਕੇ ਮੈਂ ਕਿ ਮੁੰਡੇ ਆਏ ਨਹੀਂ, ਆਏ ਨੂੰ ਪੁੱਛਿਆ ਇਹਦੇ ਇੱਥੇ ਆਏ ਨਹੀਂ।
ਅੱਛਾ ਜੀ,
ਫਿਰ ਉਹ ਮੁੰਡੇ ਨੂੰ ਪਿੱਛੇ ਆਪਣੇ ਉੱਥੇ ਜਹਾਜ਼ ਕੰਮ ਕਰਦਾ, ਉਹ ਕਹਿੰਦਾ ਰਸਤੇ ਜਾ ਰਹੇ ਆ।
ਹਾਂਜੀ ਬਸ ਆ ਗਏ। ਉਹ ਸਾਈਕਲਾਂ ਲਾਉਣ ਨੂੰ ਥੋੜਾ ਟਾਈਮ ਲੱਗ ਗਿਆ, ਉੱਤੇ ਰੱਸੇ ਬੰਨੀ ਜਾਂਦੇ ਸੀ ਸਾਈਕਲਾਂ ਨੂੰ।
ਸੋ
ਚਲੋ, ਚਾਹ ਪਾਣੀ ਪੀਣਾ ਬਿੱਟੂ? ਚਾਹ ਪਾਣੀ ਪੀਣਾ ਹੈ? ਆ ਚੱਲ ਜਾਓ ਮਗਰਲੇ ਪਾਸੇ।
ਚਾਹ ਪਾਣੀ।
ਹੈਂ, ਪੀ ਲਈ ਚਾਹ? ਪੀ ਲਈ।
ਇਹ ਚੀਜ਼ ਤਾਂ ਦੱਸਣ ਦੀ ਲੋੜ ਹੀ ਨਹੀਂ ਆਪੇ ਪੀ ਲੈਂਦੇ ਨੇ।
ਚਲੋ ਜੀ, ਇਹਨਾਂ ਦਾ ਕੰਮ ਤਾਂ ਹੋ ਗਿਆ, ਹੁਣ ਸਾਡਾ ਵੀ ਖਾਣ ਪੀਣ ਵਾਲਾ ਕੰਮ ਜਿਹੜਾ ਹੈਗਾ ਸ਼ੁਰੂ ਕਰਦੇ ਹਾਂ। ਅੰਦਰ ਖਾਣ ਪੀਣ ਦਾ ਕੰਮ ਹੈਗਾ, ਨਹੀਂ ਤਾਂ ਆਪਣੇ ਕੋਲ ਵੈਸੇ ਤਾਂ ਇੱਧਰ ਲੈਣ ਦੀ ਲੋੜ ਨਹੀਂ, ਆਪਾਂ ਸਾਰਾ ਕੁਝ ਸਮਾਨ ਲਿਆਏ ਹੋਏ ਆ ਜੀ ਆਪਣਾ। ਉਹ ਬ੍ਰੈਡ ਬਰੁੱਡ ਜੇ ਨੇ, ਨਾਲ ਆਪਣੀਆਂ ਜੈਮਾਂ ਜੀਆਂ ਨੇ, ਉਹ ਨਾਲ ਐ ਪੋਤ ਪੋਤ ਕੇ ਖਾਵਾਂਗੇ। ਇੱਧਰ ਸਾਰਾ ਦਾ ਸਾਰਾ ਬੰਕ ਕਲਾਸ ਏਰੀਆ ਹੈ ਜੀ, ਸਾਰੇ ਬੰਦੇ ਬੈਠੇ ਹੋਏ ਨੇ ਤੇ ਸਾਰਾ ਦਾ ਸਾਰਾ ਫੁੱਲ ਏਸੀ ਮਾਮਲਾ ਜੀ, ਫੁੱਲ ਏਸੀ ਮਾਮਲਾ। ਅੱਜ ਜਿੱਦਾਂ ਉੱਤੇ ਵਧੀਆ ਬੰਕ ਕਲਾਸ ਲੱਗੇ ਐਨ ਬੰਦ ਕਰਕੇ ਇੱਥੇ ਪੈ ਸਕਦੇ ਹੋ। ਕਹਿੰਦੇ ਜਦੋਂ ਵਾਹਵਾ ਸੀ ਰਫ ਹੋਵੇ ਇੱਥੇ ਬੰਦਾ ਜਿਹੜਾ ਹੈਗਾ ਉਲਟੀਆਂ ਕਰ ਕਰ ਜਿਹੜਾ ਹੈਗਾ ਪਰੇਸ਼ਾਨ ਹੋ ਜਾਂਦਾ, ਵਾਹਵਾ ਉਲਟੀਆਂ ਕਰਦਾ ਜੀ। ਇੱਧਰਲੇ ਪਾਸੇ ਜਿਹੜਾ ਹੈਗਾ ਬਾਹਰ ਦੇਖਣ ਨੂੰ ਵਧੀਆ ਖਿੜਕੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਇਹ ਖੁੱਲਦੀਆਂ ਨਹੀਂ ਗੀਆਂ, ਨਹੀਂ ਤਾਂ ਪਾਣੀ ਅੰਦਰਲੇ ਪਾਸੇ ਆ ਜਾਊਗਾ, ਕਿ ਨਹੀਂ ਪਾਪਾ ਜੀ?
ਇਹ ਬੰਦ ਰਹਿੰਦੀ ਹੈ।
ਇਹ ਬੰਦ ਰਹਿੰਦੀਆਂ, ਜੇ ਖੁੱਲ ਗਈਆਂ ਤਾਂ ਪਾਣੀ ਅੰਦਰ ਹੀ ਆ ਜਾਊਗਾ।
ਜਦੋਂ ਜ਼ਿਆਦਾ ਹਲਕਾ ਹੁੰਦਾ ਇਹ ਫਿਰ ਢੱਕਣ ਲਾਉਂਦੇ ਲੋਹੇ ਵਾਲਾ।
ਅੱਛਾ, ਨਹੀਂ ਤਾਂ ਫਿਰ ਦਬਾਅ ਪੈ ਕੇ ਟੁੱਟ ਵੀ ਸਕਦੀਆਂ।
ਦਬਾ ਟੁੱਟ ਸਕਦਾ, ਇਹ ਸੀਸਾ ਨਾ, ਮੋਟਾ ਸੀਸਾ।
ਹਾਂ, ਮੋਟਾ ਸ਼ੀਸ਼ਾ, ਬੁਲਟ ਪ੍ਰੂਫ ਹੈ, ਬੁਲਟ ਪ੍ਰੂਫ।
ਬਿਲਕੁਲ। ਆ ਬਾਹਰਲਾ ਸੀਨ ਲੈ ਲਾ।
ਆ ਲੋ ਜੀ, ਬਾਹਰਲਾ ਸੀਨ ਲੈ ਲਿਆ ਪਾਪਾ ਜੀ ਨੇ ਕਹਿਤਾ। ਤੇ ਆ ਬਾਹਰ ਥੋੜਾ ਜਿਹਾ ਸਮੁੰਦਰ ਕਹਿੰਦੇ ਰਫ ਹੋਊਗਾ ਅੱਗੇ ਜਾ ਕੇ, ਹਨਾ, ਕੰਮ ਖਰਾਬ ਹੋਊਗਾ।
ਹਾਂ, ਅੱਗੇ ਜਾ ਕੇ ਰੱਖ।
ਚਲੋ ਕੋਈ ਨਹੀਂ ਜੀ, ਰਫ ਸੀ ਦੇ ਵੀ ਨਜ਼ਾਰੇ ਦੇਖ ਲਈਏ। ਪਹਿਲੇ ਸਵਰਾਜ ਦਵੀਪ ਦੇ ਵਿੱਚ ਪੋਲੇ ਸੀ ਦੇ ਨਜ਼ਾਰੇ ਦੇਖੇ ਸੀਗੇ, ਹੁਣ ਸਖਤ ਸੀ ਦੇ ਨਜ਼ਾਰੇ ਦੇਖਾਂਗੇ। ਹੈਲੋ ਸਰ, ਹੈਲੋ ਜੀ। ਇਹ ਸਾਰੇ ਮਰਚੈਂਟ ਨੇਵੀ ਵਾਲੇ ਬਾਈ ਜਿਹੜੇ ਇੱਥੇ ਸਾਰਾ ਦਾ ਸਾਰਾ A to Z ਕੰਮ ਮੈਨੇਜ ਕਰਦੇ ਨੇ। ਡੋਨਿੰਗ ਲਾਈਫ ਜੈਕਟ, ਇਹ ਸਾਰਾ ਆਪਣਾ ਜੈਕਟ, ਲਾਈਫ ਜੈਕਟਾਂ ਇੱਥੋਂ ਲੈ ਸਕਦੇ ਹੋ। ਵੈਸੇ ਬਾਬਾ ਕਰੇ ਇਦਾਂ ਦੀ ਜਿਹੜੀ ਆਵੇ ਨਾ ਜੀ। ਚੱਲੀਏ ਪਾਪਾ ਜੀ ਬਾਹਰ। ਉਹ ਕਹਿੰਦੇ ਸਰਵੇਅਰ ਆਊਗਾ, 2 ਮਿੰਟ ਬਹਿ ਜਾਓ। ਬਹਿ ਜੰਨੇ ਫਿਰ ਅੰਦਰ ਆ ਜਾਓ।
ਆਓ ਚੱਲ।
ਇਹਦਾ ਵੀ ਹਿਸਾਬ ਕਿਤਾਬ ਹੈ ਜੀ, ਜਿਹੜਾ ਆਪਣੇ ਮਾਤਾਵਾਂ ਵਾਲਾ, ਭੈਣਾਂ ਵਾਲਾ ਜਿਹੜਾ ਬੰਕ ਕਲਾਸ ਏਰੀਆ ਹੈ, ਇਕੱਠਾ ਹੀ ਹੈ, ਪਰ ਉੱਥੇ ਲਿਖਿਆ ਸੀਗਾ ਵੂਮਨ ਵਾਲਾ ਅੱਡ। ਆ ਜਿੱਦਾਂ ਹੁਣ ਇੱਥੇ 22 ਪਰਸਨ ਨੇ, ਕਈਆਂ ਤੇ 24 ਨੇ, ਕਈਆਂ ਤੇ 16 ਨੇ, ਇਦਾਂ ਅੱਡ ਅੱਡ ਜਿਹੜੇ ਨੇ ਕਮਰਿਆਂ ਦਾ ਸਾਈਜ਼ ਹੈਗਾ, ਹੈਨਾ।
ਹਾਂ, ਆਹ ਮੁੰਡੇ।
ਪੁੱਛਦੇ ਆ ਬੰਕ ਕਲਾਸ ਰੂਮ 12, ਮੇਰੇ ਹਿਸਾਬ ਨਾਲ ਉਧਰਲੇ ਪਾਸੇ ਹੋਏਗਾ ਪਾਪਾ ਜੀ, ਉਧਰ ਹੀ ਚੱਲਦੇ ਆ।
ਕਿੰਨੇ ਨੰਬਰ ਹੈ?
ਇਹ 22 ਨੰਬਰ ਹੈ ਬੰਕ ਕਲਾਸ ਰੂਮ, ਉਧਰ ਹੀ ਹੋਊਗਾ। ਜੋ ਆ ਆਪਣਾ ਕਮਰਾ ਆ ਗਿਆ ਜੀ 3204, ਸਾਰਾ ਦਾ ਸਾਰਾ ਏਸੀ ਮਾਮਲਾ।
ਅੱਛਾ, ਹਾਂ।
ਆਹ ਕੀ ਹੁੰਦਾ ਪਾਪਾ ਜੀ?
ਇਹ ਕੱਪੜੇ ਕੁਪੜੇ ਨੂੰ।
ਅੱਛਾ, ਕੱਪੜੇ ਕੁੱਪੜੇ ਟੰਗਣ ਨੂੰ ਇਹ ਹੁੱਕਾਂ ਜਿਹੀਆਂ ਲੱਗੀਆਂ ਹੋਈਆਂ ਇਹਦੇ। ਲਓ ਜੀ, ਆ ਸਾਰੀਆਂ ਖੋਲ ਕੇ ਫਿਰ ਕਈ ਬੰਦ ਵੀ ਕਰ ਦਿੰਦੇ ਆ। ਠੀਕ ਹੈ, ਪੰਗੇ ਪੁੰਗੇ ਲੈਣ ਦੀ ਬਾਬਾ ਜੀ ਸਾਡੀ ਆਦਤ ਬਹੁਤ ਭੈੜੀ ਹੈ ਜੀ, ਕਿ ਨਹੀਂ? ਲਓ ਜੀ ਲਓ, ਇਹੀ ਹੈ ਜੀ ਆਪਣਾ ਸਾਰਾ ਦਾ ਸਾਰਾ ਡੈਕ। ਕਿਧਰ ਇਹ ਚਾਰੋਂ ਖਾਲੀ ਹੈ ਜੀ?
ਨਹੀਂ ਨਹੀਂ, ਇਹ ਵੀ ਰੂਮ।
ਲਓ ਜੀ, ਆਹ ਦੇਖੋ ਜੀ, ਇੱਧਰ ਆਰਾਮ ਨਾਲ ਪਵਾਂਗੇ ਜੀ, ਲੁੱਕ ਕੇ ਪਵਾਂਗੇ, ਲੁੱਕ ਕੇ, ਲੁੱਕ ਕੇ ਪਵਾਂਗੇ ਪਾਪਾ ਜੀ, ਕਿ ਨਹੀਂ?
उसमें रह जाइए सब, वो सीट तो बाद में।
ਇਹ ਪਰਦੇ ਪੁਰਦੇ ਲਾ ਕੇ ਅਸੀਂ ਗਾਇਬ ਹੋ ਜਾਣਾ ਇੱਕ ਦਿਨ ਵਾਸਤੇ।
वो सब फुल हो गया।
ਫੁੱਲ ਹੋ ਗਿਆ, ਫੁੱਲ ਹੋ ਗਿਆ।
इधर इनका सीट कितना है? ਸੀਟ ਨੰਬਰ ਕਿੰਨਾ?
ਸੀਟ ਬੈਗ ਵਗੈਰਾ ਰੱਖਤਾ। ਸੀਟਾਂ ਨੰਬਰ ਸਾਡੀਆਂ 1, 2, 3, 4 ਸੀਗੀਆਂ।
ਆਹ ਤੇ ਰੱਖਿਆ।
ਤੇ ਆਹ ਮੇਰਾ ਹੀ ਹੈ ਸਪੀਕਰ ਜੀ।
ਥੋੜਾ ਹੀ ਕਰਾ। ਇਹ ਤੁਹਾਡੀ ਸੀਟ ਆ ਫਿਰ।
ਹਾਂਜੀ ਹਾਂਜੀ, ਗਾਣੇ ਗੁਣੇ ਸੁਣੀ ਜਾਂਗੇ ਵਿਹਲੇ ਬੈਠੇ, ਤੇ ਗਾਣੇ ਲਾਵਾਂਗੇ ਕਿਸ਼ੋਰ ਕੁਮਾਰ, ਕਦੀ ਲਤਾ ਮੰਗੇਸ਼ਕਰ, ਜਾਂ ਦੇਸ਼ ਭਗਤੀ ਦੇ ਗਾਣੇ ਲਾ ਲਾਂਗੇ ਨਾ।
ਫਿਰ ਤਾਂ ਕੋਲ ਹੀ ਸਾਹਮਣੇ ਹੀ ਹੈ।
ਆ ਮੇਰਾ ਉਧਰ ਨਿਕਲ ਗਿਆ, ਉਧਰਲੇ ਪਾਸੇ ਆ।
ਹਾਂਜੀ, ਚਲੋ ਜੀ, ਕਿੰਨੀ ਸੋਹਣੀ ਪੇਂਟਿੰਗ ਬਣੀ ਹੋਈ ਹੈ ਜੀ। ਅੱਧੇ ਤੋਂ ਜ਼ਿਆਦਾ ਜਹਾਜ਼ ਤਾਂ ਤੁਹਾਨੂੰ ਮੈਂ ਦਿਖਾ ਹੀ ਦਿੱਤਾ ਹੈ। ਜਹਾਜ਼ ਦਾ ਨਾਮ ਹੈ ਜੀ ਆਪਣਾ ਸਿੰਧੂ। ਜਿਹੜੀ ਸਾਡੀ ਟਿਕਟ ਹੈਗੀ, ਉਹ 'ਤੇ ਲਿਖਿਆ ਹੋਇਆ ਸੀਗਾ ਨਲੰਦਾ, ਪਰ ਜਾ ਰਿਹਾ ਜੀ ਸਿੰਧੂ। ਕੋਈ ਟੈਕਨੀਕਲ ਇਸ਼ੂਜ਼ ਹੋ ਜਾਂਦੇ ਨੇ ਤੇ ਇੱਧਰ ਉੱਧਰ ਲਟਰਨ ਸ਼ਟਰਨ ਹੋ ਜਾਂਦਾ ਹੈ, ਤਾਂ ਫਿਰ ਜਾਂਦਾ ਰਹਿੰਦਾ ਜੀ। ਤੇ ਹੁਣ ਇਹ ਜਹਾਜ਼ ਦੇ ਵਿੱਚ ਆਪਾਂ ਕੈਂਪਬੈਲ ਬੇ ਪਹੁੰਚ ਜਾਵਾਂਗੇ। ਹੋਪ ਕਰਦੇ ਹਾਂ। ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦਾ। ਮੋਟਾ ਮੋਟਾ ਮੈਂ ਸਾਰਾ ਕੁਝ ਜਹਾਜ਼ ਦਾ ਦੱਸਤਾ, ਟਿਕਟ ਦੱਸਤੀ ਹੈ। ਤਕਰੀਬਨ ਸਾਡੀ 4000 ਕੁਛ ਰੁਪਏ ਟਿਕਟ ਲੱਗੀ ਹੈ ਚਾਰ ਬੰਦਿਆਂ ਦੀ, 16,000 ਕੁਛ ਰੁਪਏ ਟਿਕਟ ਲੱਗੀ, 17,000 ਇੱਕ ਲਮਸਮ ਮੰਨ ਕੇ ਚੱਲੋ, 17,000 ਤੋਂ ਉੱਪਰ ਹੀ ਲੱਗ ਗਿਆ। ਤੇ ਉਸ ਤੋਂ ਬਾਅਦ ਸਾਡਾ 11,000 ਰੁਪਇਆ ਅਰਾਊਂਡ ਲੱਗਿਆ ਜੀ ਸਾਈਕਲਾਂ ਦਾ। ਤੇ ਲਗਾ ਕੇ ਚੱਲੋ 17, 11, 28, 28 ਜਾਣ 28 ਆਣ ਜੀ, 56,000 ਰੁਪਇਆ। ਆਲ ਓਵਰ ਸਪਾਂਸਰਡ ਬਾਏ ਆਪਣੇ ਜਿਹੜੇ ਨੇ ਇੱਥੇ ਪੋਰਟ ਬਲੇਅਰ ਦੇ ਸਿੱਖ ਸੰਗਤਾਂ ਨੇ, ਉਹਨਾਂ ਦੇ ਦੁਆਰਾ ਕਰਿਆ ਗਿਆ ਕਿ ਨਾ ਤੁਸੀਂ ਕੈਂਪਬੈਲ ਬੇ ਜਾਓ, ਉੱਥੇ ਵੀ ਜਾ ਕੇ ਘੁੰਮੋ ਤੇ ਸਾਈਕਲ ਲੈ ਕੇ ਜਾਓ ਤੇ ਪਹਿਲੇ ਸਾਈਕਲਿਸਟ ਬਣ ਜਾਓ ਜੀ। ਉੱਥੇ ਜਾ ਕੇ ਆਪਣਾ ਇੰਦਰਾ ਪੁਆਇੰਟ ਤੋਂ ਸਾਰਾ ਜੋਗਿੰਦਰ ਨਗਰ, ਕੈਂਪਬੈਲ ਬੇ ਦੇ ਅੰਦਰ ਹੋਰ ਵੀ ਜਗ੍ਹਾਵਾਂ ਨੇ ਉਹ ਘੁੰਮਣ ਵਾਲੇ। ਬਸ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਜੀ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਤੇ ਇੱਕ ਹੋਰ ਗੱਲ ਹੈ ਜੀ, ਹਾਈਪ ਪੁਆਇੰਟ ਹੁੰਦਾ ਹੈ ਐਂਡ ਦੇ ਵਿੱਚ। ਹੁਣੇ ਜੇ ਦਬਾਤਾ ਹੈ ਤਾਂ ਤੁਸੀਂ ਪਹਿਲੇ ਤਾਂ ਠੀਕ ਹੈ, ਜੇ ਨਹੀਂ ਦਬਾਇਆ ਥੱਲੇ ਹਾਈਪ ਵਾਲਾ ਪੁਆਇੰਟ ਜ਼ਰੂਰ ਦਬਾ ਦਿਓ ਤੇ ਨਾਲ ਲਾਈਕ ਵੀ ਕਰ ਦਿਓ। ਤੇ ਬਸ ਹੁਣ ਫਿਰ ਮਿਲਦੇ ਹਾਂ ਜੀ ਆਪਣੇ ਵਲੋਗਾਂ ਦੇ ਨਾਲ, ਤੇ ਬਸ ਬਣੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ, ਹਰੀ ਹਰੀ ਬੋਲ।
Nishu Hiker.